ਟਰਾਲਾ ਯਾਰ ਕਿੰਨੀ ਸੋਧ ਨਾਲ ਦੇ ਪਲਾਜ਼ਮਾ ਤੇ ਕੱਢਣਾ ਹੋਣਾ ਬਾਈ, ਜਿੰਨਾ ਵੀ ਚਾਦਰਾਂ ਦੇ ਪੀਸ ਲੱਗੇ ਆ ਨਾ, ਪਲਾਜ਼ਮਾ ਤੇ ਕੱਢੇ ਹੋਏ ਆ। ਆਹ ਦੇਖੋ, ਪੂਰੀ ਐ ਗੱਲ ਕਰਾਈ ਬਣਾਈ ਪਈ ਆ ਜਮਾਂ ਯਾਰ। ਵੀਡੀਓ ਬਣਾਉਣਾ ਇਹ ਟਰਾਲੇ ਦੀ, ਮੈਂ ਕਿਹਾ ਦਿਖਾ ਦੇ। ਲੋਕ ਲੂਕ ਪੂਰੇ ਹੈਵੀ ਮਟੀਰੀਅਲ ਲੱਗਿਆ ਹੋਇਆ, ਜਿਵੇਂ ਜੈਕ ਨਹੀਂ ਹੁੰਦੇ ਆਪਣੇ, ਉਸ ਟਾਈਪ ਤੇ ਹੀ ਆ ਲੋਕ ਵੀ ਇਹ ਸਾਰੇ।
ਦੇ ਦਿਆਂਗੇ ਕਿ ਲੈ ਦਾ ਤਾਂ।
ਇਹ ਕਿੰਨੇ ਦਾ ਜੀ?
ਸਾਢੇ ਚਾਰ ਲੱਖ ਦਾ।
ਸਾਢੇ ਚਾਰ ਦਾ। ਜੇ ਲੈਣਾ ਹੋਇਆ, ਲੈਣਾ ਵੀ ਵੇਚਣ ਵਾਸਤੇ ਕਹਿੰਦੇ ਸੀ?
ਆਹੋ।
ਹਾਂ, ਜੇ ਹੋਇਆ ਤਾਂ ਬਾਈ ਦੱਸ ਦਿਓ, ਸਾਢੇ ਚਾਰ ਲੱਖ ਦਾ। ਟਾਇਰ ਟੂਰ ਸਾਰਾ ਕੁਝ ਜਮਾਂ ਨਵੇਂ ਆ ਟਾਇਰ ਟੂਰ ਬਾਈ। ਆਹ ਦੇਖ ਲਓ, ਹਿੱਸਾ ਪੂਰਾ ਦੂਜਾ ਹਿੱਸਾ ਰੇਲਵੇ ਵਾਲਾ ਗੋਲ ਹੁੰਦਾ ਜਿਹੜਾ। ਆਹ ਬੈੱਡ ਬੁੱਡ ਵੇਖ ਲਓ, ਨਵਾਂ ਟਰਾਲਾ ਜਮਾਂ ਯਾਰ। ਤੇ ਜਿੰਨੀ ਵੀ ਇਹਦੀ ਕਟਿੰਗ ਹੋਈ ਵੀ ਆ ਨਾ ਬਾਈ, ਜਿਵੇਂ ਚਾਦਰਾਂ ਦੇ ਪੀਸ ਲੱਗੇ ਹੋਏ, ਜਿਵੇਂ ਆਹ ਲੱਗਿਆ ਹੋਇਆ ਲੋਕ, ਇਹ ਸਾਰੀ ਪਲਾਜ਼ਮਾ ਤੇ ਹੋਈ ਵੀ ਆ ਕਟਿੰਗ ਇਹਦੀ ਟੋਟਲ। ਕੋਈ ਐਂ ਨਹੀਂਗਾ ਵੀ ਜਿਵੇਂ ਮੰਨ ਲਾ ਵੀ ਗ੍ਰਾਈਂਡਰ ਨਾਲ ਕਟਿੰਗ ਹੋ ਗਈ ਜਾਂ ਹੋ ਗਈ, ਸਾਰੀ ਪਲਾਜ਼ਮਾ ਤੇ ਹੋਈ ਵੀ ਆ A to Z।